ਜਿਜਾਕਾਰ ਖੋਨ ਦੀ ਘਟਨਾ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਔਰਤ ਨੂੰ ਕਾਬੂ ਕੀਤਾ ਇਸ ਮਾਮਲੇ ਵਿੱਚ ਗਿਦੜ ਬਹਾਵੀ ਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਐਸਪੀ ਐਚ ਕਮਲਪ੍ਰੀਤ ਸਿੰਘ ਚਾਹਲ ਨੇ ਦੱਸਿਆ ਕਿ ਗਿਦੜ ਬਹਾਵ ਬਠਿੰਡਾ ਮੁੱਖ ਮਾਰਗ ਤੇ ਇੱਕ ਨਿੱਜੀ ਸਕੂਲ ਨੇੜੇ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਦੀ ਬ੍ਰਿਜਾਕਾਰ ਖੋਈ ਗਈ ਜਿਸ ਸਬੰਧੀ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਇਸ ਸਬੰਧੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਐਸਪੀ ਐਸ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਹੁਣ ਤੱਕ ਇਹ ਆਇਆ ਹੈ ਕਿ ਇਹ ਕਾਰ ਦੇਖੋ ਸੰਜੇ ਕੁਮਾਰ ਉਰਫ ਸੰਜੂ ਵਾਸੀ ਸਮਾ ਨੇ ਅਜਪੀ ਇੱਕ ਹੋਰ ਸਾਥੀ ਨਾਲ ਮਿਲ ਕੇ ਕੀਤੀ ਸੰਜੇ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਉਸ ਦੇ ਪਿਤਾ ਤੇ ਵੀ ਕਈ ਇਸ ਤਰ੍ਹਾਂ ਦੇ ਮਾਮਲੇ ਦਰਜ ਹਨ ਪੁਲਿਸ ਨੇ ਫਿਲਹਾਲ ਸੰਜੇ ਦੀ ਮਾਤਾ ਰਾਜਰਾਣੀ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਦੇ ਅਨੁਸਾਰ ਸਾਜ਼ਿਸ਼ ਵਿੱਚ ਸ਼ਾਮਿਲ ਹੋਣ ਕਾਰਨ ਰਾਜ ਰਾਣੀ ਨੂੰ ਗ੍ਰਿਫਤਾਰ ਕੀਤਾ ਗਿਆ ਕੌਂਕਾ ਕਤਿਤ ਤਾਰ ਤੇ ਸਾਰੀ ਕਰਨਾ ਸੰਬੰਧੀ ਰਾਜ ਰਾਣੀ ਨੂੰ ਜਾਣਕਾਰੀ ਸੀ ਪੁਲਿਸ ਨੇ ਰਾਜ ਰਾਣੀ ਦੀ ਪੁੱਛਗਿੱਛ ਤੇ ਆਧਾਰ ਤੇ ਹੀ ਪਿੰਡ ਲੰਡੇ ਵਾਲਾ ਤੋਂ ਇਹ ਬਰੀਜਾਕਾਰ ਵੀ ਰਿਕਵਰ ਕਰ ਲਈ ਹੈ ਪੁਲਿਸ ਅਨੁਸਾਰ ਸੰਜੇ ਕੁਮਾਰ ਦੀ ਤਲਾਸ਼ ਜਾਰੀ ਹੈ ਸੰਤੇਰਾ ਦੂਸਰਾ ਵਿਅਕਤੀ ਕੌਣ ਸੀ ਇਸ ਬੰਦੇ ਖੁਲਾਸਾ ਸੰਜੇ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਹੋਵੇਗਾ ਇਸ ਘਟਨਾ ਦੀ ਬਾਰੀ ਕਿਨਾ ਜਾਂਚ ਚੱਲ ਰਹੀ ਹੈ ਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਵੇਂ ਕਿਤੇ ਦੋਸ਼ੀ ਅਜੇ ਪੁਲਿਸ ਗ੍ਰਿਫਤ ਤੋਂ ਬਾਹਰ ਨੇ ਇਸ ਲੀਪ ਵਿੱਚ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਇਹ ਗੱਡੀ ਚੋਰੀ ਹੋਈ ਕਿਉਂ ਆਰ ਕਿਵੇਂ ਤੈਸ ਹੋਈ ਹੈ ਕਿੰਨੇ ਬੰਦੇ ਗ੍ਰਿਫਤਾਰ ਕੀ ਜੀ ਬਿਲਕੁਲ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੈਂਸ ਤੇ ਕਰ ਰਹੇ ਹਾਂ ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਤੇ ਗੌਰਵ ਜਦੇਵ ਆਈਪੀਐਸ ਸਾਹਿਬ ਉਨਾ ਦਿਸ਼ਾ ਨਿਸ਼ਾਨਦੇ ਉਤੇ ਜਿਹੜੇ ਪੰਜਾਬ ਵਿੱਚ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਮੀਮ ਮਿੱਢੀ ਗਈ ਹੈ ਉਹਦੇ ਸਿਲਸਿਲੇ 'ਚ ਮਾਨਯੋਗ ਸਾਡੇ ਐਸਐਸਪੀ ਸਾਹਿਬ ਬਾਗੀਰਥ ਮੀਨਾ ਆਈਪੀਐਸ ਜੀ ਉਹਨਾਂ ਦੇ ਦਿਸ਼ਾ ਨਿਸ਼ਾਨਦੇ ਉੱਤੇ ਇੱਕ ਐਫਆਈਆਰ ਰਜਿਸਟਰ ਹੋਈ ਸੀ ਐਫਆਈਆਰ ਨੰਬਰ 27 ਡੇਟਡ 24 3 24 ਨੂੰ ਅੰਡਰ ਸੈਕਸ਼ਨ 379 ਬੀ ਚੌਥੀ ਆਈਪੀਸੀ ਠਾਣਾ ਗਿੱਦਲਵਾ ਉਹਦੇ ਤਫ਼ਤੀਸ਼ ਦੌਰਾਨ ਬਰ ਬਿਆਨ ਕੁਰਪੀ ਸਿੰਘ ਜਿਹਨੇ ਆਕੇ ਦੱਸਿਆ ਸੀ ਸਾਡੀ ਗੱਡੀ ਦਾ ਸਨੈਚ ਹੋਈ ਹੈ ਉਹ ਸਾਰਿਆਂ ਨੂੰ ਪਤਾ کافی ਵੀਡੀਓ ਵੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ کافی ਜ਼ਿਆਦਾ ਮਤਲਬ ਸਹਿਮ ਦਾ ਮਾਹੌਲ ਹੋਇਆ ਸੀ ਉਹਦੇ ਸਿਲਸਿਲੇ ਵਿੱਚ ਸਾਡੇ ਬਾਂਜੋਗੇ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਿਤ ਕੀਤੀ ਜਿਹਦੇ ਵਿੱਚ ਡੀਐਸਪੀ ਗਿੱਦੜਵਾਦੀ ਨਿਗਰਾਨੀ ਹੇਠ ਐਸਐਚਓ ਗਿੱਦੜਵਾ ਪਰਮਜੀਤ ਸੀਆਈਏ ਇਨਚਾਰਜ ਗੁਰਿੰਦਰ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਟੀਮਾਂ ਬਣਈਆਂ ਗਈਆਂ ਸੀ ਜਿਹਦੇ ਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸੂਚਸਰਾਈ ਅਸੀਂ ਇਸ ਗੱਡੀ ਨੂੰ ਰਿਕਵਰ ਕੀਤਾ ਜਿਹਦੇ ਚ ਇੱਕ ਅਕਿਊਜ਼ਡ ਰਾਜ ਰਾਨੀ ਪਤਨੀ ਮੋਨ ਲਾਲ ਉਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਸੰਜੇ ਕੁਮਾਰ ਇਲੀਅਸ ਸੰਜੂ ਸਾਨੂੰ ਮੋਨ ਲਾਲ ਇਹਨੂੰ ਨਾਮਿਨੇਟ ਕੀਤਾ ਜਿਹੜਾ ਜੇ ਪੁਲਿਸ ਤੋਂ ਨਹੀਂ ਮਿਲਿਆ ਸਾਨੂੰ ਜਿਹਦੇ ਸੰਬੰਧੀ ਅਸੀਂ ਟੀਮਾਂ ਬਣਾਈ ਹੋਈਆਂ ਰੇਡ ਪਾਰਟੀਆਂ ਸੜੀਆਂ ਜਾ ਰਹੀਆਂ ਉਹਨਾਂ ਦੇ ਰੀਡ ਕਰ ਰਿਹਾ ਘਰਾਂ ਵੀ ਹੋਰ ਵਾਲੇ ਦੁਆਲੇ ਜਿੱਥੇ ਵੀ ਤੁਹਾਨੂੰ ਕੋਈ ਸ਼ੱਕੀ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਹੋਰ ਐਸੋਸੀਏਟ ਬੰਦੇ ਨੇ ਜੋ ਤਵੀਜ਼ ਹਲੋਂ ਸਾਹਮਣੇ ਆ ਰਿਹਾ ਉਹਨਾਂ ਦੇ ਡਾਟਾ ਕਿੱਥੇ ਜਾ ਰਿਹਾ ਕਿੰਨੇ ਕਿੰਨੇ ਬੰਦੇ ਟੋਰਕ ਕਿੱਥੇ ਭਜੇ ਜਿਹੜੀ ਦੇਖੋ ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ ਇੱਕ ਸੰਜੀ ਜਿਹੜਾ ਸੀ ਨੋਮੀਨੇਟ ਕਰਦਾ ਤਵੀਜ਼ ਪਰ ਇੱਕ ਬੰਦਾ ਹੋਰ ਆ ਜਿਹੜਾ ਉਹਦੇ ਬਾਰੇ ਸੰਜੀ ਨੂੰ ਪਤਾ ਕੌਣ ਹੈ ਬੰਦਾ ਉਹ ਜੇ ਸੰਜੀ ਜਦੋਂ ਸਾਡੇ ਕੋਲ ਆਏਗਾ ਉਸ ਤੋਂ ਬਾਅਦ ਅੱਗੇ ਫਰਦਰ ਪਰ ਦੱਸਿਆ ਜਾਏਗਾ ਮੋਟਿਵ ਕੀ ਸੀਗਾ ਕਾਰਨ ਮੋਟਿਵ ਦੇ ਬਾਰੇ ਅੱਗੇ ਵੀ ਇੱਥੇ ਮੁਕਦਮੇ ਦਰਜ ਨੇ ਦੋ ਐਨਡੀਪੀਐਸ ਦੇ ਮੁਕਦਮੇ ਦਰਜ ਨੇ ਸੰਜੇ ਦੇ ਉੱਤੇ ਇੱਕ ਸਨੈਚਿੰਗ ਦਾ ਮੁਕਦਮਾ ਦਰਜ ਆ ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਐ ਕ੍ਰਿਮੀਨਲ ਬੈਕਗ੍ਰਾਉਂਡ ਐ ਇਹਦੇ ਫਾਦਰ ਜਿਹੜਾ ਸੀ ਮੋਹਨ ਨਾਲ ਉੱਤੇ ਵੀ ਪਰਚੇ ਦਰਜ ਸੀ ਪਹਿਲਾਂ ਜਿਹੜਾ ਮੁਦਲਿਤ ਮੁਦਲਿਤ ਵੀ ਇਹਦੇ ਵਿੱਚ ਇਹੋ ਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇਸ ਦਾ ਵੀ ਕੰਮ ਕਰਦਾ ਸੀ ਹੋ ਸਕਦਾ ਵੀ ਗੱਡੀਆਂ ਅੱਗੇ ਫਰਦਰ ਕੁਝ ਜੋ ਵੀ ਇਨਵੈਸਟੀਗੇਸ਼ਨ ਜਾਏਗਾ ਜਿਹੜਾ ਮੁੱਖ ਮੋਟਿਵ ਕੀ ਸੀ ਗੱਡੀ ਵੇਚਦਾ ਸੀ ਜਾਂ ਚੋਰੀ ਦੇ ਗੱਡੀਆਂ ਕਰਦਾ ਸੀ ਉਹ ਅੱਗੇ ਤਫਤੀਸ਼ ਨਾਲ ਇਹ ਰਹਿਣ ਵਾਲਾ ਹੈਗਾ ਸੀ ਸਮਾਗਪੁਰ ਦਾ ਜਿਹੜੀ ਜਿਹੜੀ ਉਹਦਾ ਕੀ ਨਾਮ ਹੈ ਜਿਹੜੀ ਜਿਹੜੀ ਲੇਡੀ ਇਹਦੀ ਉਹਨੂੰ ਸਾਰਾ 120 बी ਦੇ ਵਿੱਚ ਅਸੀਂ ਉਹਨਾਂ ਨਾਮਿਨੇਟ ਕੀਤਾ ਵੱਧਾ ਜੁਰਮ 120 बी ਦਾ ਕੀਤਾ ਹੈ ਉਹਦੀ ਉਹਦੀ ਨੌਲੇਜ ਹੀ ਸਾਰਾ ਕੁਝ ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ ਉਹ ਸਾਰਾ ਕੁਝ ਉਹਦੀ ਨੌਲੇਜ ਹੈ ਮਾਤਾ ਜੀ ਕਿਹਨੇ ਮਾਤਾ ਜੀ ਬਿਲਕੁਲ ਉਹਦੀ ਮਾਤਾ ਹੈ ਜੀ ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਜਿਹੜਾ ਫਾਦਰ ਸੀ ਉਹਦੇ ਉੱਤੇ ਵੀ ਪੰਜ ਮੁਕਦਮੇ ਪਹਿਲਾਂ ਦਰਜ ਸੀ ਜਿਹੜੀ ਹੁਣ ਉਹਦੀ ਡੈਥ ਹੋ ਚੁੱਕੀ ਹੈ ਰੁਪਈਆਂ ਦੀ ਗਿਣਤੀ ਹੋਰ ਵੱਧ ਸੰਜੀਜ ਲੱਗਦਾ ਹੈ ਛੋੜ ਬੰਦੇ ਹੋ ਸਕਦੇ ਨਹੀਂ ਬਿਲਕੁਲ ਸਾਨੂੰ ਪੂਰੀ ਹੈਗੀ ਉਮੀਦ ਹੈ ਵੀ ਇਤੋਂ ਅੱਗੇ ਵੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ ਹੋਰ ਦੋਸ਼ੀ ਵੀ ਫੜੇ ਜਾ ਸਕਦੇ ਹੋ ਹੋਰ ਰਿਕਵਰੀ ਹੋਣ ਦੀ ਆਸ ਹੈ ਰਿਕਵਰੀ ਫਿਲਹਾਲ ਸਾਨੂੰ ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ ਤੇ ਹੋਰ ਵੀ ਇਹ ਰੇਡਾਂ ਜਾਰੀ ਨੇ ਜਦੋਂ ਸੰਜੀ ਕੁਮਾਰ ਸਾਡੇ ਉਹਨੂੰ ਰਾਉਂਡ ਅਪ ਕਰਾਂਗੇ ਉਹਦੀ ਅਗਲੀ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਜੋ ਵੀ ਆਏਗਾ ਤੁਹਾਡੇ ਸਾਹਮਣੇ ਤੁਹਾਨੂੰ ਦੱਸਾਂਗੇ ਸ੍ਰੀ ਮੁਖਸਰ ਸਾਹਿਬ ਤੋਂ ਬੁੱਟਾ ਸਿੰਘ ਦੀ ਰਿਪੋਰਟ